ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ PALI WAZID KE। ਦੋਸਤੋ, ਇਹ ਵੀਡੀਓ ਤੁਸੀਂ ਸਾਰਿਆਂ ਨੇ ਵੇਖੀ ਹੈ। ਵੀਡੀਓ ਦੇ ਵਿੱਚ ਕੁਝ ਨੌਜਵਾਨ 6 ਟਰੇਆਂ ਆਂਡਿਆਂ ਦੀਆਂ ਇੱਕ ਭਰਾ ਤੋਂ ਲੈਂਦੇ ਆ ਤੇ ਗੱਡੀ 'ਚ ਬੈਠ ਕੇ ਚਲੇ ਜਾਂਦੇ ਆ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਆਂਡੇ ਲੈ ਕੇ ਜਾਣ ਵਾਲੇ ਜਿਹੜੇ ਨੌਜਵਾਨ ਆ, ਉਹ ਕੈਮਰੇ ਸਾਹਮਣੇ ਆਏ ਨੇ। ਪੂਰੀ ਸੱਚਾਈ ਕੀ ਸੀ, ਉਹਨਾਂ ਨੇ ਦੱਸੀ ਹੈ। ਭਾਵੇਂ ਕਿ ਚੋਰੀ ਦੀ ਘਟਨਾ ਇਹਨੂੰ ਦੱਸਿਆ ਜਾ ਰਿਹਾ, ਕੀ ਸੱਚਮੁੱਚ ਚੋਰੀ ਦੀ ਘਟਨਾ ਕੀ, ਇਹ ਆਪਾਂ ਜਾਣਦੇ ਹਾਂ। ਵੀਡੀਓ ਦੇਖਦੇ ਹਾਂ ਕਿ ਉਹ ਨੌਜਵਾਨ ਕਹਿਣਾ ਕੀ ਚਾਹੁੰਦੇ ਨੇ, ਕਿਉਂ ਜਿਹੜੇ ਉਹ ਆਂਡਿਆਂ ਦੀ ਟਰੇਆਂ ਲੈ ਕੇ ਜਿਹੜੇ ਉਹ ਚਲੇ ਗਏ ਸੀ ਤੇ ਇਸ ਨੂੰ ਜਿਹੜਾ ਕਿਉਂਕਿ ਕੈਮਰੇ 'ਚ ਰਿਕਾਰਡ ਹੋ ਗਿਆ ਸੀ, ਉੱਪਰ ਕੈਮਰਾ ਲੱਗਿਆ ਹੋਇਆ ਸੀ ਤੇ ਜਿਹੜੀਆਂ ਟਰੇਆਂ ਤੁਸੀਂ ਧਰ ਦੇਖੋ, ਤਿੰਨ ਟਰੇਆਂ ਧਰ ਲਈਆਂ ਤੇ ਤਿੰਨ ਬਾਅਦ ਦੇ ਵਿੱਚ ਬੰਨੀਆਂ ਜਾ ਰਹੀਆਂ ਨੇ, ਉਹ ਬਾਅਦ ਦੇ ਵਿੱਚ ਰੱਖੂਗਾ। ਕੀ ਕਹਿੰਦਾ ਗਾ ਤੇ ਉਹ ਵੀ ਆਪਾਂ ਸੁਣਦੇ ਹਾਂ। ਉਹ ਭਰਾ ਕੀ ਕਹਿੰਦੇ ਨੇ, ਜਿਹੜੇ ਇਹ ਲੈ ਕੇ ਗਏ ਸੀਗੇ ਚੋਰ ਸੀ ਜਾਂ ਸੱਚਮੁੱਚ ਉਹਨਾਂ ਨੇ ਪੈਸੇ ਕਰਤੇ ਸੀ ਗੂਗਲ ਪੇ, ਉਹ ਸਹੀ ਤਰੀਕੇ ਨਾਲ ਇੱਧਰ ਦੂਜੇ ਵੀਰ ਕੋਲੇ ਪਹੁੰਚੇ ਨਹੀਂ ਸੀ ਤੇ ਉਹ ਇਸੇ ਕਰਕੇ ਵਾਪਸ ਦੇਣ ਆਏ ਨੇ ਜਾਂ ਵੀਡੀਓ ਦੇ ਡਰ ਤੋਂ ਵਾਇਰਲ ਹੋਣ ਤੋਂ ਬਾਅਦ ਉਹ ਇੱਥੇ ਆਏ ਨੇ। ਪੂਰੀ ਗੱਲਬਾਤ ਕੀ ਹੈ ਤੇ ਉਹ ਆਪਾਂ ਸੁਣਦੇ ਹਾਂ। ਤੇ ਜਿਹੜੇ ਭਰਾ ਚੈਨਲ ਦੇ ਨਾਲ ਵੀਡੀਓ ਦੇਖ ਰਹੇ ਨੇ, ਚੈਨਲ ਦੇ ਨਾਲ ਨਹੀਂ ਜੁੜੇ, ਉਹ ਸਬਸਕ੍ਰਾਈਬ ਦਾ ਬਟਨ ਜਿਹੜਾ ਨਾਲ ਵਾਲਾ ਦੱਬ ਦਿਓ। ਤਾਂ ਆਪਾਂ ਦੇਖਦੇ ਹਾਂ ਕਿ ਆਖਰ ਪੂਰੀ ਗੱਲਬਾਤ ਕੀ ਹੈ।
ਗੱਡੀ ਭਜਾ ਕੇ ਲੈ ਗਏ, ਕਾਫੀ ਉਹ ਵੀਡੀਓ ਵਾਇਰਲ ਹੋਈ ਆ। ਤੇ ਕੀ ਗੱਲਬਾਤ ਹੈ? ਆਪਾਂ ਖੜੇ ਆ ਭਲਾਈਆਂ ਨੇ ਬਰਾੜ ਪੋਲਟਰੀ ਫਾਰਮ ਤੇ। ਤੇ ਆ ਸੀਗਾ ਰਾਤ ਕਰਿੰਦਾ ਬਈ।
ਆਹ ਸੀ ਬਈ।
ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਸਾਹਿਬ ਚੰਦ ਦਾ ਨਾਮ ਕੁਲਦੀਪ ਸਿੰਘ ਜੀ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਰਾਤ ਬਈ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ 6 ਟਰਿਆਂ।
ਹਾਂਜੀ।
ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ। ਤੇ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਵੀ ਚਲੋ ਜੀ।
ਠੀਕ ਠੀਕ ਹੈ।
ਅਸੀਂ ਮੁੜ ਕੇ ਉਹ ਮਤਲਬ ਇੱਥੋਂ ਤੁਰ ਗਏ ਜਾ ਵੜੇ ਤੇ ਉਹ ਤੋਂ ਬਾਅਦ ਅੱਧੇ ਘੰਟੇ ਬਾਅਦ, 25 ਮਿੰਟਾਂ ਬਾਅਦ ਉਹ ਪੇਮੈਂਟ 2100 ਰੁਪਇਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ।
ਠੀਕ ਹੈ।
ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ 2100 ਰੁਪਇਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ।
ਠੀਕ ਹੈ।
ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ ਆਏ ਹਾਂ।
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ ਆਪਾਂ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਪਿੰਡ ਪਿੰਡ ਹਾਂਜੀ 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 ਹਾਂਜੀ, ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ।
ਹਾਂਜੀ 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 ਹਾਂਜੀ, ਬਠਿੰਡੇ ਹੀ।
ਕਿਹੜੇ ਇਧਰੋਂ ਸਾਹਿਬ ਜਾਂਦੇ ਜੀ? ਤੇ ਜਾਣਾ ਕਿੱਥੇ ਸੀਗਾ ਜੀ? ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀ?
ਉਦੋਂ ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਅਸੀਂ ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ।
ਠੀਕ ਹੈ ਜੀ।
ਤੇ ਫਿਰ ਅਸੀਂ ਆਖਿਆ ਵੀ ਆਪਣੇ ਭਲਾਈਆਂ ਨੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ ਆ।
ਠੀਕ ਹੈ। ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ, ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ। ਫਿਰ ਅਸੀਂ ਸੁਬਾਹ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬਾਅਦ ਚ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਝ ਕਰਕੇ ਜੀ ਬਾਅਦ ਚ ਹੋ ਗਏ।
ਠੀਕ ਹੈ।
ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜ਼ੀ 'ਚ ਗਲਤੀ ਤਾਂ ਹੈਗੀ ਹੈ ਨਾ?
ਹਾਂ, ਜਲਦਬਾਜ਼ੀ ਚ ਹੋ ਗਿਆ ਜੀ। ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ।
ਠੀਕ।
ਉਹ ਜੋ ਸਾਡੇ ਕੋਲੇ ਵਾਪਸ ਆ ਗਏ।
ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੇ ਤੇ ਟਰੇਆਂ ਇੱਥੋਂ ਹੋ ਗਈਆਂ, ਇਹਨੇ ਅੱਕੇ ਨਹੀਂ ਕੈਮਰਾ ਲਵਾਇਆ, ਲੋਕ ਮੰਨਦੇ ਨਹੀਂ ਸੀ, ਕਹਿੰਦੇ ਯਾਰ ਤੂੰ ਹੀ ਗੱਪ ਮਾਰ ਦਿੰਦਾ ਇਹਨੂੰ ਕਹਿੰਦੇ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਸਾਡੇ ਨਾਲ ਵੀ ਹੋਈ ਹੈ ਜੀ, ਆਪਣੇ ਕੋਲੇ ਵੀ ਬਲੈਲਰ ਦਾ ਫਾਰਮ ਹੈ ਜੀ ਲਹਿਰੇ ਬੇਗੇ।
ਠੀਕ ਹੈ ਜੀ।
ਸਾਡੇ ਨਾਲ 4-5 ਵਾਰੀ ਹੋਈ ਹੈ ਜੀ। ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦਿੰਦੇ ਨਹੀਂ, ਭੱਜ ਜਾਂਦਾ ਜੀ।
ਠੀਕ। ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ, ਸਾਰਾ ਦੇਖਣ 'ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ, ਉਹ ਲੁੱਟ ਮਾਰ ਕਰਦਾ ਉਹ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ।
ਤੇ ਹੁਣ ਬਈ ਬਾਈ ਨਾਲ ਰਾਜੀਨਾਮਾ, ਸਾਰੀ ਗੱਲਬਾਤ ਕਲੀਅਰ ਹੋ ਗਈ?
ਹਾਂਜੀ, ਬਾਈ ਨਾਲ ਸਾਰੀ ਗੱਲਬਾਤ ਹੋ ਗਈ, ਆਪਣੇ ਇੱਕੋ ਹੀ ਪਿੰਡ ਦੇ ਬੰਦੇ ਜੀ, ਕਿਹੜਾ ਵੀ ਉਹ ਕੋਈ ਫਰਕ ਹੈ ਜੀ।
ਨੇੜ ਨੇੜ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਕਾਫੀ ਇਹਨਾਂ ਨੌਜਵਾਨਾਂ ਨੂੰ ਨਮੋਸ਼ੀ ਦਾ ਵੀ ਸਾਹਮਣਾ ਕਰਨਾ ਪਿਆ, ਕਿਉਂਕਿ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਸੀ ਕਿ ਇਹਨਾਂ ਨੂੰ ਜਿਹੜਾ ਮੂੰਹ ਦਿਖਾਉਣਾ ਔਖਾ ਹੋ ਗਿਆ ਸੀ। ਭਾਵੇਂ ਕਿ ਇਹਨਾਂ ਨੇ ਕਿਹਾ ਕਿ ਇਹ ਜਿਹੜੇ ਪੈਸੇ ਉਹਨਾਂ ਦੇ ਵਾਪਸ ਆਉਣ ਤੋਂ ਬਾਅਦ ਉਹ ਦੇਣ ਆਏ ਨੇ, ਪਰ ਬਹੁਤੇ ਲੋਕਾਂ ਦਾ ਕਹਿਣਾ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਨੌਜਵਾਨ ਇੱਥੇ ਪੁੱਜੇ ਆ ਤੇ ਲਗਾਤਾਰ ਉਸੇ ਤਰ੍ਹਾਂ ਫਿਰ ਵੀਡੀਓ ਇਹ ਅਪਲੋਡ ਕਰਵਾ ਰਹੇ ਆ ਤਾਂ ਕਿ ਜਿਹੜਾ ਇਹਨਾਂ 'ਤੇ ਇੱਕ ਧੱਬਾ ਲੱਗਿਆ, ਦਾਗ ਲੱਗਿਆ ਆਂਡੇ ਚੋਰ ਦਾ, ਤੇ ਉਹ ਲਹਿ ਸਕੇ।
ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ, ਵੀਡੀਓ ਬਣ ਜਾਣੀ ਸੀ।
ਹਾਂ ਬਈ, ਇਹਨਾਂ ਪਤਾ ਕੀ ਚੱਕਰ ਆ ਬਈ, ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਅਸੀਂ ਭਜਾ ਕੇ ਲੈ ਗਏ, ਉਦੋਂ ਵੀ ਕੈਮਰੇ ਹੈ ਨਹੀਂ ਸਾਡੇ ਕੋਲ, ਐਡੂ ਬਾਅਦ ਦੀ ਗੱਲ।
ਠੀਕ ਹੈ। ਠੀਕ ਹੈ।
ਤੇ ਆ ਹੁਣ ਦਾ 2 ਦਿਨ 4 ਦਿਨ ਪਹਿਲਾਂ ਵੀ ਦੋ ਟਰੇਆਂ ਰਖਾ ਕੇ ਅਗਲੇ ਨੇ ਗੇਰ ਮਾਰਿਆ, ਗਾਂਹ ਲੰਘ ਗਿਆ।
ਠੀਕ ਹੈ।
ਤੇ ਬੰਦਾ ਵੇਖ ਲੈਂਦਾ, ਫੱਕਰ ਆ ਬੰਦਾ ਯਾਰ, ਵੀ ਇਹ ਕੀ ਕਰ ਦੂ ਆਪਣਾ।
ਅਗਲਾ ਵੇਖ ਲੈਂਦਾ ਬੰਦਾ ਹਨਾ ਬਈਆ ਰੱਖਿਆ ਨਿੱਕਾ ਜਿਹਾ ਬੰਦਾ, ਬਾਲਾ ਤੇਜ਼ ਚੁਸਤ ਵੀ ਨਹੀਂ ਹੈ ਨਾ ਬੰਦਾ।
ਹਾਂ, ਤੇ ਇਹ ਚੁਸਤ ਵੀ ਨਹੀਂ ਬਾਹਲਾ ਯਾਰ ਬਈ ਆਪਣੇ ਕੋਲ ਬੰਦਾ। ਤੇ ਬਸ ਆਹੀ ਕਾਰਨ ਆ ਬਈ, ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ, ਇਹ ਤਾਂ ਘਟੀਆ
ਠੀਕ ਹੈ। ਠੀਕ ਹੈ। ਹੁਣ ਬਾਈ ਨਾਲ ਇਹਦੇ ਨਾਲ ਬਾਈ ਨਵੇੜਾ ਹੋ ਗਿਆ।
ਇਹਨਾਂ ਨੇੜਾ ਹੋ ਗਿਆ ਬਈ ਆਪ, ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ, ਤਾਂ ਇਹ ਤੋਂ ਵੱਡੀ ਕੀ ਗੱਲ ਹੈ ਨਾ। ਚੱਲ ਕੇ ਆ ਗਿਆ ਜਦੋਂ।
ਹਾਂ ਸਹੀ ਗੱਲ ਆ ਉਹ। ਠੀਕ ਹੈ।
ਹਾਂ, ਸਰਦਾ ਵਰਦਾ ਕੋਈ ਐਡੀ ਗੱਲ ਨਹੀਂ।
ਬਾਕੀ ਬਾਈ ਵੀ ਸਰਦਾ ਵਰਦਾ ਹੈਗਾ, ਕੋਈ ਉਹ ਜਾਂ ਨਹੀਂ, ਚੱਲ ਕੋਈ ਚਿੱਟੇ ਚੁੱਟੇ ਵਾਲਾ ਆਪਾਂ ਮੰਨੀਏ ਹਨਾ।
ਹਾਂ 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 ਹਾਂ
ਤੇ ਬਾਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ, ਪੁਲਿਸ ਨੂੰ ਇਤਲਾਹ ਦਿੱਤੀ ਹੋਵੇ?
ਬਾਈ, 112 ਤੇ ਆਪਾਂ ਰਾਤ ਫੋਨ ਲਾਤਾ ਸੀਗਾ।
ਹਾਂਜੀ
ਉਹਨਾਂ ਨੇ ਇੱਥੇ ਕਿਲੀ ਚੌਂਕੀ ਲੱਗਦੀ ਹੈ ਇੱਥੇ ਹੱਦ 'ਚ ਆਪਣੀ ਇੱਧਰਲੀ ਪੈ ਜਾਂਦੀ ਆ।
ਹਾਂਜੀ।
ਉਹਨਾਂ ਨੇ ਇੱਥੇ ਦਰਖਾਸਤ ਜਮ੍ਹਾਂ ਕਰਵਾ ਅਰਜ਼ੀ ਲਿਖਤੀ ਸੀ ਆਪਾਂ ਸਾਰੀ, ਉਹ ਵਾਪਸ ਲੈ ਲਾਂਗੇ ਬਾਈ ਆਪਾਂ।
ਉਹ ਹੁਣ ਬਾਈ ਵਾਪਸ ਲਾਉਂਗੇ? ਹਾਂ ਠੀਕ ਆ, ਹੁਣ ਸਾਰਾ ਰੌਲਾ ਨਿਬੜ ਗਿਆ ਤੁਹਾਡਾ ਨਾ।
ਹਾਂ ਹਾਂ ਹਾਂ।